ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕੋਲਡ ਕੌਫੀ ਬਹੁਤ ਹੀ ਵਧੀਆ ਕੈਫੇ ਵਰਗੀ ਤਿਆਰ ਕਰਕੇ ਦਿਖਾਵਾਂਗੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਕੋਲਡ ਕੌਫੀ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਚਾਰ ਚਮਚੇ ਖੰਡ ਦੇ ਪਾਉਣੇ। ਹਾਂਜੀ, ਇਸ ਤੋਂ ਪਿੱਛੋਂ ਆਪਾਂ ਦੋ ਚਮਚੇ ਕੌਫੀ ਦੇ ਪਾਉਣੇ। ਹਾਂਜੀ, ਇਹਨਾਂ ਨੂੰ ਘੋਲਣ ਵਾਸਤੇ ਆਪਾਂ ਚੰਗੀ ਤਰ੍ਹਾਂ ਬਹੁਤ ਗਰਮ ਪਾਣੀ ਕਰਕੇ ਇੱਕ ਕੌਲੀ ਵਿੱਚ ਲੈ ਲਿਆ। ਇੱਕ ਇੱਕ ਚਮਚਾ ਕਰਕੇ ਆਪਾਂ ਇਹਦੇ ਵਿੱਚ ਪਾਣੀ ਦਾ ਪਾਉਣਾ, ਜਿੰਨਾ ਆਪਾਂ ਨੂੰ ਲੋੜ ਹੋਈ। ਹਾਂਜੀ, ਹੁਣ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਹਾਂਜੀ, ਇਸ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਬੀਟ ਕਰਨ ਵਾਸਤੇ ਇੱਕ ਚਾਹ ਪੋਣੀ ਦੀ ਮਦਦ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰਨਾ। ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ ਵਿੱਚ ਗਰਮ ਪਾਣੀ ਦਾ ਹੋਰ ਪਾਉਣਾ। ਦਸ ਮਿੰਟ ਤੱਕ ਆਪਾਂ ਇਹਨੂੰ, ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਇਸ ਪੋਣੀ ਦੇ ਨਾਲ ਮਿਕਸ ਕਰੀ ਜਾਣਾ। ਹਾਂਜੀ, ਇਹ ਮਿਸ਼ਰਣ ਤਿਆਰ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਜ਼ਰੂਰ ਆਪਾਂ ਨੂੰ ਜ਼ਿਆਦਾ ਲੱਗੂਗਾ, ਪਰ ਬਹੁਤ ਹੀ ਜ਼ਿਆਦਾ ਵਧੀਆ ਝੱਗ ਵਾਲੀ ਟੇਸਟੀ ਕੌਫੀ ਆਪਣੀ ਤਿਆਰ ਹੋਊਗੀ। ਇਹ ਘੋਲ ਆਪਾਂ ਓਨਾ ਚਿਰ ਇਵੇਂ ਤਿਆਰ ਕਰੀ ਜਾਣਾ ਜਿੰਨਾ ਚਿਰ ਖੰਡ ਪੂਰੀ ਵਿੱਚੋਂ ਅਲੋਪ ਨਹੀਂ ਹੋ ਜਾਂਦੀ। ਹਾਂਜੀ, ਇਹਨੂੰ ਆਪਾਂ ਕਾਫੀ ਟਾਈਮ ਤੱਕ ਅਜੇ ਹੋਰ ਤਿਆਰ ਕਰਨਾ, ਜਿੰਨਾ ਚਿਰ ਬਿਲਕੁਲ ਇਹਦਾ ਰੰਗ ਕਰੀਮ ਨਾ ਹੋ ਜਾਏ, ਕੋਈ ਆਪਾਂ ਨੂੰ ਖੰਡ ਦੇ ਦਾਣੇ ਦੇ ਵਿੱਚੋਂ ਆਵਾਜ਼ ਨਾ ਆਵੇ। ਇਸੇ ਤਰ੍ਹਾਂ ਆਪਾਂ ਇਹਨੂੰ ਤਿਆਰ ਕਰੀ ਜਾਣਾ। ਹਾਂਜੀ, ਇਹ ਆਪਣਾ ਕੌਫੀ ਵਾਲਾ ਮਿਸ਼ਰਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਵਾ ਝੱਗ ਵਾਲਾ। ਇੱਕ ਇੱਕ ਚਮਚਾ ਆਪਾਂ ਤਿੰਨਾਂ ਗਲਾਸਾਂ ਵਿੱਚ ਪਹਿਲੋਂ ਪਾ ਦੇਣਾ। ਇਸ ਤੋਂ ਬਾਅਦ ਹੁਣ ਆਪਾਂ ਦੁੱਧ ਬਣਾ ਕੇ ਪਹਿਲਾਂ ਤਿਆਰ ਕਰਕੇ ਰੱਖਿਆ ਵਾ, ਦੁੱਧ ਪਾ ਦੇਣਾ ਤਿੰਨਾਂ ਗਲਾਸਾਂ ਵਿੱਚ। ਹਾਂਜੀ, ਇਸੇ ਤਰ੍ਹਾਂ ਆਪਾਂ ਤਿੰਨਾਂ ਗਲਾਸਾਂ ਵਿੱਚ ਦੁੱਧ ਪਾ ਲੈਣਾ। ਹਾਂਜੀ, ਇਸ ਤੋਂ ਬਾਅਦ ਆਪਾਂ ਦੋ ਦੋ ਪੀਸ ਇਹਦੇ ਵਿੱਚ ਠੰਡਾ ਕਰਨ ਵਾਸਤੇ ਜ਼ਿਆਦਾ ਬਰਫ਼ ਦੇ ਪਾ ਦੇਣੇ। ਹਾਂਜੀ, ਬਰਫ਼ ਪਾ ਕੇ ਆਪਾਂ ਥੋੜ੍ਹਾ ਜਿਹਾ ਜਿਹੜੀ ਪਹਿਲਾਂ ਕੌਫੀ ਪਾਈ, ਇਹਨਾਂ ਨੂੰ ਹਿਲਾ ਦੇਣਾ ਵਿੱਚ ਇਹਦੇ।
ਹਾਂਜੀ, ਪਹਿਲਾਂ ਵਾਲੀ ਕੌਫੀ ਬਹੁਤ ਵਧੀਆ ਮਿਕਸ ਹੋ ਗਈ। ਇਸ ਤੋਂ ਬਾਅਦ ਹੁਣ ਆਪਾਂ ਇੱਕ ਇੱਕ ਚਮਚਾ ਹੋਰ ਇਹਦੇ ਵਿੱਚ ਕੌਫੀ ਦਾ ਪਾਉਣਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਫਿਰ ਮਿਕਸ ਕਰਨਾ, ਬਹੁਤ ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਥੋੜ੍ਹਾ। ਹਾਂਜੀ, ਹੁਣ ਆਪਾਂ ਫਿਰ ਇੱਕ ਵਾਰੀ ਚੰਗੀ ਤਰ੍ਹਾਂ ਇਸ ਨੂੰ ਕੌਫੀ ਨੂੰ ਘੋਲਣਾ ਜਿਹੜੀ ਬਾਅਦ ਵਿੱਚ ਆਪਾਂ ਪਾਈ ਹੈ। ਹਾਂਜੀ, ਸਭ ਤੋਂ ਬਾਅਦ ਵਿੱਚ ਆਪਾਂ ਥੋੜ੍ਹੀ ਜਿਹੀ ਇੱਕ ਇੱਕ ਚੁਟਕੀ ਉੱਤੇ ਕੌਫੀ ਦੀ ਪਾਉਣੀ ਹੈ ਸਜਾਵਟ ਕਰਨ ਵਾਸਤੇ। ਹਾਂਜੀ, ਆਪਣੀ ਰੈਸਟੋਰੈਂਟ ਵਾਲੀ ਕੌਫੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਇਸੇ ਤਰ੍ਹਾਂ ਗਰਮੀਆਂ ਕਰਕੇ ਆਪਣੇ ਬੱਚਿਆਂ ਨੂੰ ਇਹ ਕੋਲਡ ਕੌਫੀ ਤਿਆਰ ਕਰਕੇ ਪਿਆਓ, ਜੋ ਕਿ ਬਹੁਤ ਹੀ ਸਾਰਿਆਂ ਨੂੰ ਜ਼ਿਆਦਾ ਪਸੰਦ ਆਊਗੀ ਤੇ ਸਾਰੇ ਬੱਚੇ ਤੁਹਾਡੇ ਖੁਸ਼ ਹੋਣਗੇ।